ਥੋੜਾ ਜਿਹਾ ਪਿੱਛੇ ਜਿਹੜਾ ਵਾ ਜਾ ਕੇ ਖੜਾ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸ਼ੰਭੂ ਬਾਰਡਰ ਦੇ ਉੱਤੇ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਇੰਟਰਨੈਸ਼ਨਲ ਵੂਮਨਸ ਡੇ ਅੱਜ ਮਨਾਇਆ ਜਾਊਗਾ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਸ਼ੰਭੂ ਬਾਰਡਰ ਦੀਆਂ ਇਸ ਵੇਲੇ ਕਿ ਸ਼ੰਭੂ ਬਾਰਡਰ ਦੇ ਉੱਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜੱਥੇ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਮਹਿਲਾਵਾਂ ਇੱਥੇ ਅੱਜ ਮਹਿਲਾ ਦਿਵਸ ਮਨਾਉਣਗੀਆਂ। ਤਾਂ ਇਸ ਮੌਕੇ ਦੱਸ ਦਈਏ ਕਿ ਇੰਟਰਨੈਸ਼ਨਲ ਵੂਮਨਸ ਡੇ ਜੋ ਮਨਾਇਆ ਜਾਣਾ ਹੈ ਔਰ ਜਿਵੇਂ ਜੱਥਿਆਂ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੱਥੇ ਇਸ ਸ਼ੰਭੂ ਬਾਰਡਰ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਇਸ ਦੇ ਨਾਲ ਦੱਸ ਦਈਏ ਕਿ ਖਨੌਰੀ ਬਾਰਡਰ ਦੇ ਉੱਤੇ ਵੀ ਜਿਹੜੇ ਮਹਿਲਾਵਾਂ ਦੇ ਜਿਹੜੇ ਜੱਥੇ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਅੱਜ ਕੁਝ ਹੀ ਟਾਈਮ ਤੋਂ ਬਾਅਦ ਇਸ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਮਹਿਲਾ ਦਿਵਸ ਮਨਾਇਆ ਜਾਊਗਾ।
ਆ ਭਾਈ ਮਹਿੰਦਰਾ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਥੋੜਾ ਜਿਹਾ ਪਿੱਛੇ ਲੈ ਜਾਓ ਟਰੈਕਟਰ, ਕਿਉਂਕਿ ਇੱਥੇ ਜੇ ਟਰੈਕਟਰ ਆਪਾਂ ਲਿਆ ਕੇ ਟਰੈਕਟਰ ਉੱਤੇ ਤੇ ਫਿਰ ਆਪਣੀ ਜਿਹੜੀ ਆ ਟ੍ਰੈਫਿਕ ਆ, ਲੰਗਰ ਵਾਲੀਆਂ ਟਰਾਲੀਆਂ ਆਉਣੀਆਂ ਜਾਂ ਗੱਡੀਆਂ ਆਉਣੀਆਂ ਤੇ ਉਹਨਾਂ ਨੂੰ ਜਿਹੜੀ ਆ ਦਿੱਕਤ ਆਉਣੀ ਆ।
ਤਾਂ ਬੀਤੇ ਕੁਝ ਦਿਨਾਂ ਤੋਂ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨ ਨੇ ਜਿਹੜੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਮਹਿਲਾ ਦਿਵਸ ਮਨਾਇਆ ਜਾਣਾ ਸੀ
ਸੋ ਇਸ ਕਰਕੇ ਭਾਈ ਪਿੱਛੇ ਲੈ ਜਾਓ।
ਤੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਮਹਿਲਾਵਾਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ।
ਇਹਦੇ ਨਾਲ ਜ਼ਰੂਰੀ ਬੇਨਤੀ ਆ ਕਿ ਬੀਬੀਆਂ ਭੈਣਾਂ ਵਾਸਤੇ ਜਿਹੜੀ ਆ ਬਾਥਰੂਮ ਦੀ ਸੁਵਿਧਾ ਆ ਸਟੇਜ ਦੇ ਮਗਰਲੇ ਪਾਸੇ, ਉਧਰ ਸੱਜੇ ਪਾਸੇ ਉਹ ਸੁਵਿਧਾ ਜਿਹੜੀ ਹੈਗੀ ਆ ਬਾਥਰੂਮ ਦੀ।
ਜਿਵੇਂ ਕਿ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਸ਼ੁਰੂਆਤ ਹੋਈ ਸੀਗੀ ਪਹਿਲਾਂ, ਤਾਂ ਉਸ ਮੌਕੇ ਵੀ ਮਹਿਲਾਵਾਂ ਨੇ ਆਪਣਾ ਸਾਥ ਜਿਹੜਾ ਯੋਗਦਾਨ ਸੀਗਾ ਉਹ ਦਿੱਤਾ ਸੀ। ਇਸ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਨੌਜਵਾਨ ਹੋ ਗਏ, ਬਜ਼ੁਰਗ ਹੋ ਗਏ ਤੇ ਮਹਿਲਾਵਾਂ ਹੋ ਗਈਆਂ, ਸਭ ਦੇ ਸਾਥ ਦੇ ਨਾਲ ਇਹ ਕਿਸਾਨ ਅੰਦੋਲਨ ਇਸ ਵੇਲੇ ਚੱਲ ਰਿਹਾ ਹੈ ਤੇ ਲਗਾਤਾਰ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਪ੍ਰਸ਼ਾਦੇ ਦੀ ਸੇਵਾ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਹੈ ਮਹਿਲਾਵਾਂ ਦੇ ਵੱਲੋਂ।
ਮੇਰੇ ਵੀਰਾਂ ਨੂੰ ਬੇਨਤੀ ਆ ਕਿ ਉਹਨਾਂ ਨੇ ਬਾਥਰੂਮ ਜਾਣਾ ਤੇ ਭਾਈ ਇੱਥੋਂ ਥੱਲੇ ਪੌੜੀਆਂ ਉਤਰਨੀਆਂ ਪੁਲ ਤੋਂ ਖੱਬੇ ਪਾਸੇ ਇੱਧਰ ਨੂੰ ਜਿਹੜਾ ਵੀਰ ਮੇਰੇ ਜਾਣਗੇ। ਸੋ ਭੈਣਾਂ ਇਸ ਪਾਸੇ, ਭੈਣਾਂ ਵਾਸਤੇ ਬਾਥਰੂਮਾਂ ਦਾ ਪ੍ਰਬੰਧ ਜਿਹੜਾ ਵਾ ਉਹ ਕੀਤਾ ਗਿਆ, ਜੇ ਕਿਸੇ ਨੂੰ ਜ਼ਰੂਰਤ ਹੋਵੇ ਆਪਣੇ ਵਲੰਟੀਅਰ ਵੀਰਾਂ ਨੂੰ ਆ ਭਾਈ ਭੈਣਾਂ ਨੂੰ ਜਿਹੜਾ ਉਹ ਦੱਸ ਦਿੱਤਾ ਜਾਵੇ।
ਔਰ ਇਹ ਜਿਹੜੇ ਪੰਡਾਲ ਬਣਾਏ ਗਏ ਨੇ ਤਾਂ ਇਹਨਾਂ ਪੰਡਾਲਾਂ ਦੇ ਉੱਤੇ ਜਿਹੜੀਆਂ ਬੀਬੀਆਂ ਹੋਣਗੀਆਂ ਉਹ ਇੱਥੇ ਪਹੁੰਚਣਗੀਆਂ ਤੇ ਇੱਥੇ ਬੈਠਣਗੀਆਂ ਤੇ ਨਾਲ ਸੰਬੋਧਨ ਵੀ ਉਹਨਾਂ ਦੇ ਵੱਲੋਂ ਕੀਤਾ ਜਾਊਗਾ ਸਟੇਜ ਦੇ ਉੱਤੇ ਚੜ੍ਹ ਕੇ। ਤਾਂ ਇਸ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਪਹਿਲਾ ਕਿਸਾਨ ਅੰਦੋਲਨ ਹੋਇਆ ਸੀ ਤਾਂ ਉਸ ਮੌਕੇ ਵੀ ਤੁਸੀਂ ਦੇਖਿਆ ਸੀ ਵੀ ਕਿਸ ਤਰੀਕੇ ਦੇ ਨਾਲ ਮਹਿਲਾਵਾਂ ਜਿਹੜੀਆਂ ਸੀਗੀਆਂ ਉਹ ਵੱਧ ਚੜ੍ਹ ਕੇ ਅੱਗੇ ਆਈਆਂ ਤੇ ਕਿਸਾਨਾਂ ਦਾ ਸਾਥ ਦਿੱਤਾ। ਬਹੁਤ ਸਾਰੀਆਂ ਅਜਿਹੀਆਂ ਫੈਮਿਲੀਜ਼ ਨੇ ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ ਔਰ ਬਜ਼ੁਰਗਾਂ ਦੇ ਨਾਲ ਨੌਜਵਾਨ ਅਤੇ ਬੀਬੀਆਂ ਲਗਾਤਾਰ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਤੇ ਅੱਜ ਇੰਟਰਨੈਸ਼ਨਲ ਵੂਮਨਸ ਡੇ ਦੇ ਮੌਕੇ ਵੀ ਜੋ ਪਹਿਲਾ ਐਲਾਨ ਕਰ ਦਿੱਤਾ ਗਿਆ ਸੀਗਾ ਸਟੇਜ ਤੋਂ ਕਿ ਅੱਜ ਦੇ ਦਿਨ ਮਹਿਲਾ ਦਿਵਸ ਮਨਾਇਆ ਜਾਊਗਾ ਤੇ ਮਹਿਲਾ ਦਿਵਸ ਦੇ ਮੌਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਹੁੰਦਿਆਂ ਹੋਇਆਂ ਇਸ ਜਗ੍ਹਾ ਤੇ
ਮੇਰੇ ਵੀਰਾਂ ਨੂੰ ਬੇਨਤੀ ਆ ਕਿ ਅਗਲੇ ਪਾਸੇ ਨਾ ਜਾਇਆ ਜਾਵੇ। ਜਿਹੜੇ ਸਾਡੇ ਆਗੂ ਸਾਹਿਬਾਨ ਭਾਈ ਆਪਣੇ ਜਥਿਆਂ ਨੂੰ ਅਗਲੇ ਪਾਸੇ ਲੈ ਕੇ ਜਾ ਰਹੇ ਆ, ਉਹ ਬੇਨਤੀ ਪ੍ਰਵਾਨ ਕਰਨ ਕਿ ਅਗਲੇ ਪਾਸੇ ਜਾਣ ਦੀ ਖੇਚਲ ਨਾ ਕੀਤੀ ਜਾਵੇ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਹਿਲਾਵਾਂ ਜਿਹੜੀਆਂ ਇਕੱਠੀਆਂ ਹੋਣਗੀਆਂ ਪੂਰੇ ਪੰਜਾਬ ਭਰ ਦੇ ਵਿੱਚੋਂ।
ਪੰਡਾਲ ਦੇ ਵਿੱਚ ਸੱਜੋ ਆਣ ਕੇ ਮੇਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਵੀ ਆਪਣੇ ਭਾਈ ਆਗੂ ਸਾਹਿਬਾਨ ਆ, ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਭਾਈ ਜਥੇ ਲੈ ਕੇ ਪਹੁੰਚ ਰਹੇ, ਉਹਨਾਂ ਨੂੰ ਬੇਨਤੀ ਆ ਕਿ ਅਗਲੇ ਪਾਸੇ ਜਾਣ ਦੀ ਖੇਚਲ ਨਾ ਕੀਤੀ ਜਾਵੇ।
ਤਾਂ ਇੱਥੇ ਮਹਿਲਾਵਾਂ ਜਿਹੜੀਆਂ ਸੇਵਾ ਕਰਨ ਦੇ ਲਈ ਵੀ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਅਸਲ ਦੇ ਵਿੱਚ
ਮੈਮ, ਕਿਹੜੇ ਕਿਹੜੇ ਪਿੰਡ ਤੋਂ ਜੀ ਤੁਸੀਂ?
ਕਮਾਲਪੁਰ ਵਿੱਚ।
ਅੱਛਾ, ਬਿਲਕੁਲ ਨਾਲ ਹੀ ਇਹ?
ਹਾਂ ਬਾਰਡਰ ਭਾਈ ਜਿਹੜਾ
ਨਹੀਂ, ਘਨੌਰ 5-6 ਕਿਲੋਮੀਟਰ ਪੈ ਜਾਂਦਾ।
ਤਾਂ ਕਿਲੋਮੀਟਰ ਦੂਰ।
ਹਾਂਜੀ ਹਾਂ।
ਉਧਰਲੇ ਪਾਸੇ ਨਾ ਜਾਇਆ ਜਾਵੇ।
ਅੱਛਾ, ਅੱਜ ਇੱਥੇ ਸੇਵਾ ਕਰਨ ਪਹੁੰਚੇ, ਪ੍ਰਸ਼ਾਦੇ ਤੁਹਾਡੇ ਵੱਲੋਂ ਵਰਤਾਏ ਜਾ ਰਹੇ ਨੇ, ਅਜਿਹੀ ਕਿਹੜੀ ਖਿੱਚ ਸੀ ਕਿ ਜਿਹੜੀ ਕਿਸਾਨ ਅੰਦੋਲਨ ਦੇ ਵਿੱਚ ਲੈ ਕੇ ਆਈ ਹੈ?
ਆਪਾਂ ਜਿਹੜੇ ਕਾਰਜ ਵਾਸਤੇ ਇਕੱਤਰ ਹੋ ਰਹੇ ਆ, ਸੋ ਉਸ ਗੱਲਬਾਤ ਨੂੰ ਸਮਝਣਾ ਬਹੁਤ ਜ਼ਰੂਰੀ ਆ।
ਬਸ ਆਪਣੀ ਆਪਣੀਆਂ ਮੰਗਾਂ, ਐਮਐਸਪੀ ਦੀ ਮੰਗ, ਲੋਕਾਂ ਨੂੰ ਇਹਨਾਂ ਨੂੰ ਵੇਖ ਕੇ ਆਪਾਂ ਨੂੰ ਹੁੰਦਾ ਵੀ ਸਾਨੂੰ ਤਰਸ ਆਉਂਦਾ ਵੀ ਅਸੀਂ ਇਹਨਾਂ ਵਾਸਤੇ ਕੁਝ ਕਰੀਏ।
ਸਟੇਜ ਚੱਲਣੀ ਆ, ਸਮਾਂ ਹੋ ਰਿਹਾ, ਸੋ ਵੇਟ ਕਰ ਰਹੇ ਆ ਕਿ ਬੀਬੀਆਂ ਭੈਣਾਂ ਜਿਹੜੀਆਂ ਉਹ ਜਾਂ ਆਗੂ ਸਾਹਿਬਾਨ ਜਿੰਨੇ ਲੱਗੇ ਆ ਭਾਈ, ਸੋ ਸਾਰੇ ਆਗੂ
ਫੈਮਿਲੀ ਦੇ ਵਿੱਚੋਂ ਕਦੇ ਕਿਸੇ ਨੇ ਰੋਕਿਆ ਟੋਕਿਆ ਨਹੀਂ ਕਦੇ ਕੀ ਕੁਛ ਨਹੀਂ ਕਰਦੇ ਸਾਰੇ?
ਮੇਰੇ ਹਸਬੰਡ ਨਾਲ ਆਏ।
ਅੱਛਾ, ਨਾਲ ਨੇ,
ਸਾਹਿਬਾਨ ਬੇਨਤੀ ਪ੍ਰਵਾਨ ਕਰਨ
ਹਾਂਜੀ, ਮੇਰੇ
ਹਾਂਜੀ।
ਠੀਕ ਹੈ।
ਕਿ ਬੀਬੀਆਂ ਨੂੰ ਪੰਡਾਲ ਦੇ ਵਿੱਚ ਲਿਆ ਕੇ ਬਿਠਾਉਣ, ਤਾਂ ਜੋ ਕਿ ਜਿਹੜੀ ਆ
ਬੱਚੇ ਵੀ ਆ ਰਹੇ ਨੇ, ਰੋਜ਼ ਡੇਲੀ ਆ ਰਹੇ ਨੇ।
ਅੱਛਾ, ਤੁਸੀਂ ਵੀ ਨਾਲ ਹੀ ਹੋ ਇਹਨਾਂ ਦੇ ਕਿ ਅਲੱਗ?
ਸਟੇਜ ਦੀ ਕਾਰਵਾਈ ਉਹ ਸ਼ੁਰੂ ਕੀਤੀ ਜਾ
ਹਾਂਜੀ, ਅਸੀਂ ਸਾਰੇ ਇਕੱਠੇ ਹੀ ਆ ਜੀ।
ਸਾਰੇ ਇਕੱਠੇ ਆਏ ਹੋ।
ਸਕੇ।
ਹਾਂਜੀ, ਕਮਾਲਪੁਰ ਤੋਂ ਜੀ।
ਅੱਛਾ, ਤੇ ਹੋਰ ਮਹਿਲਾਵਾਂ ਜਿਹੜੀਆਂ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਇੱਥੇ ਪਹੁੰਚਦੀਆਂ ਨੇ ਕਿ ਸੇਵਾ ਕਰਨ ਦੇ ਲਈ?
ਹਾਂ, ਜਿਹੜੀ ਲੰਗਰ ਵਾਲੀ ਟਰਾਲੀ ਆਈ ਆ, ਫੋਰਡ ਟਰੈਕਟਰ ਆ,
ਸੇਵਾ ਕਰਨ ਲਈ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਮਹਿਲਾਵਾਂ ਇੱਥੇ ਪਹੁੰਚਦੀਆਂ ਨੇ ਬੀਬੀਆਂ?
ਹਾਂਜੀ, ਸਭ ਪਹੁੰਚਦੇ ਨੇ, ਸਾਰੇ ਘਰੋਂ ਤੋਂ ਲੰਗਰ ਬਣਾ ਕੇ ਘੱਲਦੇ ਨੇ।
ਥੋੜਾ ਜਿਹਾ ਅਗਲੇ ਪਾਸੇ ਲਾ ਲਓ, ਕਿਉਂਕਿ ਅਗਲੇ ਪਾਸੇ ਜਾ ਕੇ ਲੱਗੂਗੀ, ਫਿਰ ਪਿੱਛੇ ਆਣ ਕੇ ਟਰਾਲੀਆਂ ਲੱਗਦੀਆਂ ਜਾਣਗੀਆਂ,
ਜਿੰਨੀਆਂ ਬੀਬੀਆਂ ਨੇ, ਸਾਰੀਆਂ ਬੀਬੀਆਂ ਘਰਾਂ ਤੋਂ ਲੰਗਰ ਬਣਾ ਕੇ। ਜਿੱਦਣ ਦਾ ਹੀ ਧਰਨਾ ਲੱਗਾ ਹੈ ਨਾ, ਉਦਣ ਦੇ ਅਸੀਂ ਸਵੇਰੇ ਪਰੌਂਠੇ ਬਣਾ ਕੇ 3 ਵਜੇ ਲੱਗ ਜਾਂਦੇ ਆ, ਫਿਰ ਅਸੀਂ ਪਰੌਂਠੇ ਬਣਾ ਕੇ ਲਿਆਉਂਦੇ ਆ।
ਰਸਤਾ ਜਿਹੜਾ ਬੰਦ ਨਾ ਹੋਊਗਾ।
ਅੱਛਾ, ਕਿੰਨੇ ਕੁ ਜਾਣੇ ਇਕੱਠੇ ਹੁੰਦੇ ਆ ਮਹਿਲਾਵਾਂ ਜਿਹੜੀਆਂ ਨੇ, ਗਰੁੱਪ ਬਣਾਇਆ ਹੋਇਆ ਵਾ ਜਿਹੜੇ?
ਗਰੁੱਪ ਜੀ ਸਾਰਾ ਪਿੰਡ, ਪੂਰਾ ਪਿੰਡ ਇਸ 'ਚ ਸਮਰਥਨ ਦੇ ਰਿਹਾ। ਸਾਰੀ ਬੀਬੀਆਂ ਸਵੇਰੇ 3 ਵਜੇ ਗੁਰਦੁਆਰੇ ਆ ਜਾਂਦੇ ਨੇ, 8 ਵਜੇ ਅਸੀਂ ਲੰਗਰ ਵਰਤਾਨ, 7:15, 7:30 ਅਸੀਂ ਤੁਰ ਪੈਂਦੇ ਆ ਪਿੰਡੋਂ ਲੰਗਰ ਲੈ ਕੇ।
ਧੰਨਵਾਦ ਜੀ ਬਹੁਤ।
Thank you ਜੀ।
ਸੋ ਇਹ ਪਿੰਡ ਦੇ ਵਿੱਚੋਂ ਸੇਵਾ ਜਿਹੜੀ ਹੈ ਇਕੱਠੀ ਕਰਕੇ ਉਸ ਤੋਂ ਬਾਅਦ ਲੰਗਰ ਤਿਆਰ ਕੀਤਾ ਜਾਂਦਾ ਇਹਨਾਂ ਮਹਿਲਾਵਾਂ ਦੇ ਵੱਲੋਂ।
ਸੋ ਭਾਈ ਬੇਨਤੀ ਪ੍ਰਵਾਨ ਕਰਨ ਵਲੰਟੀਅਰ, ਜਿਹੜੀਆਂ ਪਿੱਛੋਂ ਟਰਾਲੀਆਂ ਆ ਰਹੀਆਂ ਵਾ ਭਾਈ, ਉਹਨਾਂ ਟਰਾਲੀਆਂ ਨੂੰ ਯਤਨ ਕਰੋ ਕਿ ਪਿੱਛੇ ਹੀ ਖੜਾ ਕੀਤਾ ਜਾਵੇ, ਅੱਗੇ ਨਾ ਲਿਆਂਦਾ ਜਾਵੇ, ਕਿਉਂਕਿ ਜੇ ਟਰਾਲੀਆਂ ਸਾਰੀਆਂ ਆਣ ਕੇ ਸਟੇਜ ਦੇ ਲਾਗੇ ਆ ਗਈਆਂ ਤੇ ਆਪਣਾ ਜਿਹੜਾ ਰਸਤਾ ਆ ਉਹ ਬਲੌਕ ਹੋ ਜਾਣਾ।
ਤੇ ਅੱਜ ਸ਼ੰਭੂ ਬਾਰਡਰ ਦੇ ਉੱਤੇ ਅੱਜ ਜਦੋਂ ਇੰਟਰਨੈਸ਼ਨਲ ਵੂਮਨਸ ਡੇ ਮਨਾਇਆ ਜਾਣਾ ਹੈ ਤਾਂ ਲੰਗਰ ਦੇ ਪ੍ਰਬੰਧ ਵੀ ਜਿਹੜੇ ਕੀਤੇ ਗਏ ਨੇ। ਤਾਂ ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ ਉਹ ਬਹੁਤ ਵੱਡਾ ਰੋਲ ਜਿਹੜਾ ਅਦਾ ਕਰਦੀਆਂ ਨੇ ਹਰ ਇੱਕ ਦੇ ਲਾਈਫ ਦੇ ਵਿੱਚ, ਕਿਉਂਕਿ ਜਦੋਂ ਬਚਪਨ ਦੇ ਵਿੱਚ ਬੱਚੇ ਸ਼ਰਾਰਤਾਂ ਕਰਦੇ ਨੇ ਤਾਂ ਮਾਂ ਸੰਭਾਲਦੀ ਹੈ, ਤਾਂ ਉਸ ਤੋਂ ਬਾਅਦ ਜਦੋਂ ਵੀ ਕਦੇ ਫਿਊਚਰ ਬਣਾਉਣ ਦੀ ਗੱਲ ਹੁੰਦੀ ਤਾਂ ਮਾਂ ਹਮੇਸ਼ਾ ਆਪਣੇ ਬੱਚੇ ਦਾ ਸਾਥ ਦਿੰਦੀ ਹੈ।
ਇਸ ਗੱਲ ਦਾ ਖਾਸ ਕਰਕੇ ਖਿਆਲ ਰੱਖਿਆ ਜਾਵੇ, ਕਿਉਂਕਿ ਰਸਤਾ ਜਿਹੜਾ ਵਾ ਕੋਈ ਵੀ ਬਲੌਕ ਨਹੀਂ ਹੋਣਾ ਚਾਹੀਦਾ।
ਤੇ ਅੱਜ ਉਹੀ ਮਹਿਲਾਵਾਂ ਅੱਜ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਸਾਥ ਦੇਣ ਦੇ ਲਈ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ, ਉਹਨਾਂ ਦੇ ਹਸਬੰਡ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਇਸ ਬਾਰਡਰ ਤੇ ਜਿਹੜੇ ਬੈਠੇ ਹੋਏ ਨੇ, ਇਸ ਕਰਕੇ ਉਹ ਵੀ ਸਾਥ ਦੇਣ ਦੇ ਲਈ ਅੱਜ ਇੰਟਰਨੈਸ਼ਨਲ ਵੂਮਨਸ ਡੇ ਦੇ ਮੌਕੇ ਸ਼ੰਭੂ ਬਾਰਡਰ ਤੇ ਪਹੁੰਚੀਆਂ ਨੇ।
ਕਿਸੇ ਵੇਲੇ ਕੋਈ ਐਂਬੂਲੈਂਸ ਨੂੰ ਕੋਈ ਜ਼ਰੂਰੀ ਜਿਹੜਾ ਹੋਰ ਕੋਈ ਸਾਧਨ ਜਿਹੜਾ ਅੱਗੇ ਪਿੱਛੇ ਲੈ ਕੇ ਜਾਣਾ ਪੈਂਦਾ, ਸੋ ਰਸਤਾ ਜਿਹੜਾ ਵਾ ਉਹ ਬਲੌਕ ਨਹੀਂ ਹੋਣਾ ਚਾਹੀਦਾ। ਆਪਣੇ ਵਲੰਟੀਅਰ ਜਿੱਥੇ ਵੀ ਕਿਤੇ ਲੱਗੇ ਆ, ਜਿੰਨੀਆਂ ਵੀ ਜਥੇਬੰਦੀਆਂ ਦੇ ਵਲੰਟੀਅਰ ਲੱਗੇ ਆ ਭਾਈ, ਇਹਨਾਂ ਚੀਜ਼ਾਂ ਦੇ ਉੱਤੇ ਖਾਸ ਕਰਕੇ ਧਿਆਨ ਦੇਣ ਇਹ ਆਪਣੇ ਵਲੰਟੀਅਰ।
ਸੋ ਵਧੇਰੀ ਅਪਡੇਟਸ ਜੋ ਡੇਲੀ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਬਲਦੇਵ ਸਿੰਘ ਨੰਬਰ।